ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ ਫਸ ਗਏ। ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ, ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ, ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ, ਮੈਂ ਡੁੱਬਦੇ ਵੇਖੇ ਨੇ ਜਿਹੜੇ ਮੋਹ ਦੇ ਚਿੱਕੜ ਵਿੱਚ। ਜਿਨ੍ਹਾਂ ਲਈ ਪਾਪ ਕਮਾਉਂਦਾ ਤੂੰ, ਉਹਨਾਂ ਨੇ ਨਾਲ ਨਹੀਂ ਜਾਣਾ। ਜਿਨ੍ਹਾਂ ਲਈ ਪਾਪ ਕਮਾਉਂਦਾ ਤੂੰ, ਉਹਨਾਂ ਨੇ ਨਾਲ ਨਹੀਂ ਜਾਣਾ। ਜਿਨ੍ਹਾਂ ਲਈ ਪਾਪ ਕਮਾਉਂਦਾ ਤੂੰ, ਉਹਨਾਂ ਨੇ ਨਾਲ, ਜਿਨ੍ਹਾਂ ਲਈ ਪਾਪ ਕਮਾਉਂਦਾ ਤੂੰ, ਉਹਨਾਂ ਨੇ ਨਾਲ ਨਹੀਂ। ਜਿਨ੍ਹਾਂ ਲਈ ਪਾਪ ਕਮਾਉਂਦਾ ਤੂੰ, ਉਹਨਾਂ ਨੇ ਨਾਲ ਨਹੀਂ। ਸੋ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ। ਕਹਿੰਦੇ ਮੈਂ ਦੇਖਿਆ, ਮਹਾਰਾਜ ਸਮਝਾਉਂਦੇ, ਹਮ ਦੇਖਾ ਤਹ ਡੂਬੀਅਲੇ, ਕਹਿੰਦੇ ਉੱਥੇ ਹੀ ਡੁੱਬ ਗਿਆ। ਸੋ ਬੰਦਾ ਐਸਾ ਕਹਿੰਦੇ ਮੋਹ ਦਾ ਚਿੱਕੜ ਏ। ਸੋ ਇਹ ਬੰਦਾ ਕਹਿੰਦੇ ਇਹਦੇ ਵਿੱਚ ਐਸਾ ਫਸਦਾ ਹੈ। ਸੋ ਜਿੰਨੇ ਕਹਿੰਦੇ ਜਿਵੇਂ ਦਲਦਲ 'ਚ ਕੋਈ ਫਸ ਜੇ, ਜਿਵੇਂ ਜਿੰਨੇ ਜ਼ਿਆਦਾ ਹੱਥ ਪੈਰ ਮਾਰਦਾ ਓਨਾ ਹੀ ਕਹਿੰਦੇ ਥੱਲੇ ਨੂੰ ਧੱਸਦਾ ਜਾਂਦਾ ਹੈ। ਸੋ ਉੱਪਰ ਨਹੀਂ ਆਉਂਦਾ। ਸੋ ਕਹਿੰਦੇ ਇਸੇ ਤਰ੍ਹਾਂ ਇਹ ਮੋਹ ਦਾ ਚਿੱਕੜ ਹੈ। ਸੋ ਇਹਦੇ 'ਚ ਐਸਾ ਫਸਦਾ ਬੰਦਾ ਕਿ ਗੁਰੂ ਪਿਆਰਿਓ ਨਿਕਲਿਆ ਨਹੀਂ ਜਾਂਦਾ। ਸੋ ਗੁਰੂ ਦੇ ਸਹਾਰੇ ਤੋਂ ਬਿਨਾਂ ਨਹੀਂ ਨਿਕਲਿਆ ਜਾਏਗਾ। ਸੋ ਗੁਰੂ ਦਾ ਸਹਾਰਾ ਜਿਹੜੇ ਲੈਣਗੇ, ਗੁਰੂ ਦੇ ਚਰਨਾਂ ਨਾਲ ਜੁੜਨਗੇ, ਸੋ ਉਹੀ ਗੁਰੂ ਪਿਆਰਿਓ ਇਸ ਮੋਹ ਦੇ ਚਿੱਕੜ ਚੋਂ ਨਿਕਲ ਸਕਦੇ, ਗੁਰੂ ਦਾ ਸਹਾਰਾ ਲੈ ਕੇ। ਸੋ ਗੁਰੂ ਦੇ ਸਹਾਰੇ ਤੋਂ ਬਿਨਾਂ ਸੋ ਇਹ ਮੋਹ ਦੇ ਚਿੱਕੜ ਚੋਂ ਕੋਈ ਕੱਢ ਨਹੀਂ ਸਕਦਾ। ਸੋ ਗੁਰੂ ਪਿਆਰੇ ਮੋਹ ਦੇ ਵਸ ਹੋ ਕੇ ਕਈਆਂ ਨੂੰ ਆਪਣੀ ਚੌਧਰ ਦਾ ਮੋਹ ਬੜਾ ਕਿ ਸਾਡੀ ਚੌਧਰ ਨਹੀਂ ਜਾਣੀ ਚਾਹੀਦੀ। ਸੋ ਗੁਰੂ ਪਿਆਰਿਓ ਧੀਆਂ ਪੁੱਤਰਾਂ ਦਾ ਮੋਹ ਬੜਾ, ਸੋ ਆਪਣੇ ਸਰੀਰ ਦਾ ਮੋਹ ਬੜਾ, ਸੋ ਆਪਣੇ ਘਰ ਦਾ ਮੋਹ ਬੜਾ। ਸੋ ਇਹ ਜਿਹੜਾ ਮੋਹ ਹੈ ਨਾ, ਸੋ ਮਹਾਰਾਜ ਇਸੇ ਕਰਕੇ ਜੇ ਮੋਹ ਦੇ ਵੱਸ ਹੋ ਕੇ ਹੀ ਸੋ ਬੰਦਾ ਪਾਪ ਕਰਦਾ ਹੈ। ਤੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਕਬੀਰ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਸੋ ਕਹਿੰਦੇ ਗਾਫਲ ਹੋਏ ਬੰਦੇ ਨੇ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ। ਸੋ ਕਹਿੰਦੇ ਦੁਨੀਆ ਦੀ ਫੋਕੀ ਚੌਧਰ ਵਾਸਤੇ ਸੋ ਕਹਿੰਦੇ ਧਰਮ ਨੂੰ ਸਾਰੀ ਉਮਰ ਛਿੱਕੇ ਟੰਗੀ ਰੱਖਿਆ। ਸੋ ਗੁਰੂ ਵੱਲ ਸਾਰੀ ਉਮਰ ਕਹਿੰਦੇ ਪਿੱਠ ਕਰੀ ਰੱਖੀ। ਸੋ ਉਹ ਕੰਮ ਕਰਦਾ ਰਿਹਾ ਜੋ ਗੁਰੂ ਨੂੰ ਨਹੀਂ ਭਾਉਂਦੇ, ਸਿਰਫ ਦੁਨੀਆ ਨੂੰ ਵਿਖਾਉਣ ਲਈ ਕਿ ਦੁਨੀਆ ਬੱਲੇ ਬੱਲੇ ਕਰੇ। ਉਹ ਕੰਮ ਕਰਦਾ ਰਿਹਾ ਜਿਹੜੇ ਸਾਰੇ ਗੁਰੂ ਤੋਂ ਉਲਟ ਨੇ, ਧਰਮ ਤੋਂ ਉਲਟ ਨੇ, ਸਿਰਫ ਕਾਹਦੇ ਲਈ? ਫੋਕੀ ਚੌਧਰ ਲਈ, ਕਿਉਂਕਿ ਮੋਹ ਹੈ ਨਾ ਚੌਧਰ ਨਾਲ। ਸੋ ਹਰੇਕ ਨੂੰ ਆਪਣੀ ਚੌਧਰ ਨਾਲ ਮੋਹ ਹੁੰਦਾ ਹੈ। ਸੋ ਗੁਰੂ ਪਿਆਰੇ ਬੰਦਾ ਕਹਿੰਦਾ ਮੇਰੀ ਚੌਧਰ ਨਹੀਂ ਜਾਣੀ ਚਾਹੀਦੀ, ਕਮ ਸੋ ਕਮ ਸੋ ਜੇ ਮੇਰੇ ਇਲਾਕੇ 'ਚ ਨਹੀਂ ਚੱਲਦੀ ਸੋ ਮੇਰੀ ਪੱਤੀ 'ਚ ਚੱਲਣੀ ਚਾਹੀਦੀ, ਮੇਰੇ ਪਿੰਡ 'ਚ ਚੱਲਣੀ ਚਾਹੀਦੀ, ਜੇ ਨਹੀਂ ਚੱਲਦੀ ਤੇ ਮੇਰੇ ਘਰ ਦੇ ਤੇ ਕਮ ਸੋ ਕਮ ਮੇਰੀ ਚੌਧਰ ਚੱਲੇ। ਸੋ ਜੇ ਘਰ 'ਤੇ ਨਹੀਂ ਚੱਲਦੀ ਕਮ ਸੋ ਕਮ ਮੇਰੀ ਘਰ ਵਾਲੀ 'ਤੇ ਚੌਧਰ ਚੱਲਣੀ ਚਾਹੀਦੀ ਮੇਰੀ। ਸੋ ਜੇ ਉੱਥੇ ਵੀ ਨਾ ਚੱਲੇ ਫਿਰ ਕਹਿੰਦੇ ਮਹਾਂਪੁਰਸ਼ ਕਹਿੰਦੇ ਹੁੰਦੇ, ਕਹਿੰਦੇ ਗੁਰਦੁਆਰੇ ਦਾ ਗ੍ਰੰਥੀ ਤੇ ਫਿਰ ਕਿਤੇ ਗਿਆ ਨਹੀਂ, ਸੋ ਉੱਥੇ ਤੇ ਆਪਣੀ ਚੌਧਰ ਫਿਰ ਚੱਲ ਹੀ ਜਾਣੀ। ਸੋ ਗੁਰੂ ਪਿਆਰਿਓ ਹਰੇਕ ਨੂੰ ਇਹ ਜਿਹੜਾ ਚੌਧਰ ਦਾ ਮੋਹ ਹੈ ਨਾ ਬਹੁਤ ਹੁੰਦਾ, ਸੋ ਚੌਧਰ ਛੱਡਣੀ ਬੜੀ ਔਖੀ। ਸੋ ਇਸੇ ਕਰਕੇ ਬੰਦਾ ਕਿ ਦੁਨੀਆ ਖੁਸ਼ ਰਵੇ, ਦੁਨੀਆ ਨੂੰ ਖੁਸ਼ ਰੱਖਣ ਲਈ ਬੰਦਾ ਉਹ ਕਰਮ ਕਰ ਜਾਂਦਾ ਜਿਹੜੇ ਗੁਰੂ ਨੂੰ ਬਿਲਕੁਲ ਹੀ ਨਹੀਂ ਭਾਉਂਦੇ। ਤੇ ਫਿਰ ਕੀ ਹੁੰਦਾ ਹੈ, ਕਬੀਰ ਸਾਹਿਬ ਕਹਿੰਦੇ ਆਪਣੇ ਪੈਰਾਂ 'ਤੇ ਬੰਦਾ ਆਪ ਹੀ ਕੁਹਾੜੀ ਮਾਰ ਲੈਂਦਾ, ਕਿਸੇ ਹੋਰ ਨੇ ਨਹੀਂ। ਕਹਿੰਦੇ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰ ਲਈ। ਕਬੀਰ ਦੀਨ ਗਵਾਇਆ ਦੁਨੀ ਸਿਉ, ਕਹਿੰਦੇ ਕਾਹਦੇ ਲਈ ਦੀਨ ਗਵਾਇਆ, ਧਰਮ ਕਾਹਦੇ ਲਈ ਗਵਾਇਆ? ਦੁਨੀਆ ਪਿੱਛੇ, ਕਿ ਦੁਨੀਆ ਬੱਲੇ ਬੱਲੇ ਕਰੇ। ਚੌਧਰ ਦਾ ਭੁੱਖਾ ਬੰਦਾ। ਦੀਨ ਗਵਾਇਆ ਦੁਨੀ ਸਿਉ ਦੁਨੀ ਨਾ ਚਾਲੀ ਸਾਥ, ਕਹਿੰਦੇ ਦੁਨੀਆ ਨਾਲ ਨਹੀਂ ਜਾਂਦੀ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ, ਕਹਿੰਦੇ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰ ਲਈ, ਕਿਸੇ ਹੋਰ ਨੇ ਨਹੀਂ। ਜੇ ਕਿਸੇ ਹੋਰ ਨੇ ਮਾਰੀ ਹੁੰਦੀ ਤਾਂ ਉਹਦਾ ਸਿਰ ਪਾੜ ਦਿੰਦਾ। ਸੋ ਗੁਰੂ ਪਿਆਰੋ ਆਪ ਹੀ ਆਪਣੇ ਪੈਰਾਂ 'ਤੇ ਆਪ ਹੀ ਕੁਹਾੜੀ ਮਾਰਦਾ ਬੰਦਾ। ਸੋ ਜਦੋਂ ਗੁਰੂ ਤੋਂ ਬੇਮੁਖ ਹੋ ਕੇ ਚੱਲ ਪੈਂਦਾ ਦੁਨੀਆ ਨੂੰ ਖੁਸ਼ ਕਰਨ ਲਈ, ਤੇ ਮੋਹ ਹੈ ਨਾ ਜਿਹੜਾ, ਸੋ ਇੱਕ ਤਰ੍ਹਾਂ ਦਾ ਮੋਹ ਥੋੜ੍ਹੀ ਹੈ। ਸੋ ਗੁਰੂ ਪਿਆਰੇ ਮੋਹ ਹੈ ਜਿਹੜਾ, ਇਹਦੇ ਤੋਂ ਉਦੋਂ ਹੀ ਬੰਦਾ ਨਿਕਲ ਸਕਦਾ ਬਾਹਰ, ਸੋ ਜਦੋਂ ਗੁਰੂ ਦੀ ਸ਼ਰਨ ਵਿੱਚ ਆਏਗਾ, ਗੁਰੂ ਦੇ ਬਚਨਾਂ ਨੂੰ ਸਿਰ ਮੱਥੇ 'ਤੇ ਮੰਨੇਗਾ, ਸੋ ਆਪਣੀ ਬਾਂਹ ਗੁਰੂ ਨੂੰ ਫੜਾਏਗਾ ਤੇ ਗੁਰੂ ਨੇ ਮੋਹ ਦੇ ਚਿੱਕੜ ਚੋਂ ਬਾਹਰ ਕੱਢ ਦੇਣਾ। ਸੋ ਨਹੀਂ ਤਾਂ ਗੁਰੂ ਤੋਂ ਬਿਨਾਂ ਹੋਰ ਨਹੀਂ ਕੋਈ ਇਸ ਮੋਹ ਦੇ ਚਿੱਕੜ ਵਿੱਚੋਂ ਬਾਹਰ ਕੱਢ ਸਕਦਾ। ਸੋ ਬਹੁਤ ਵੱਡੀ ਦਲਦਲ ਹੈ, ਆਪਣੀ ਮਰਜ਼ੀ ਨਾਲ ਜਿੰਨੇ ਹੱਥ ਪੈਰ ਮਾਰਾਂਗੇ ਨਾ ਉਨਾ ਹੀ ਹੋਰ ਫਸਾਂਗੇ। ਸੋ ਨਿਕਲ ਨਹੀਂ ਸਕਦਾ ਗੁਰੂ ਤੋਂ ਬਿਨਾਂ ਕੋਈ ਵੀ। ਸੋ ਆਓ ਇਸ ਕਰਕੇ ਰੋਜ਼ ਗੁਰੂ ਕੋਲ ਆਇਆ ਕਰੋ, ਗੁਰੂ ਕੋਲ ਬੈਠਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਵਿਚਾਰਿਆ ਕਰੋ। ਸੋ ਫਿਰ ਸਮਝ ਆਏਗੀ ਕਿ ਕਿਵੇਂ ਇਸ ਮੋਹ ਦੇ ਚਿੱਕੜ ਚੋਂ ਛੁਟਕਾਰਾ ਹੋ ਸਕਦਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।